ਤੋਂ ਦਾ ਆਪਣਾ ਲਖਮੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਪਿੰਡ ਮਾਨ ਦੇ ਵਿੱਚ ਸੋ ਇੱਥੇ ਫਲੱਡ ਦੇ ਨਾਲ ਕਾਫੀ ਜਿਹੜੇ ਘਰ ਤਾਂ ਨੁਕਸਾਨ ਦਾ ਹੀ ਹੋਏ ਸਨ ਅੱਜ ਵੀ ਤੁਹਾਨੂੰ ਜਿਹੜੀਆਂ ਕੁਝ ਇੱਕ ਫਲੱਡ ਦੀ ਜਪੇਟ ਦੇ ਵਿੱਚ ਆਇਆ ਇੱਕ ਘਰ ਆ ਉਸ ਦੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਸੋ ਸਾਡੇ ਨਾਲ ਬਜ਼ੁਰਗ ਮਾਤਾ ਨੇ ਜਰੂਰ ਉਹਨਾਂ ਦੇ ਕੋਲੋਂ ਸਾਰੀ ਜਿਹੜੀ ਦਾਸਤਾਨ ਜਿਹੜੀ ਆ ਸੁਣਦੇ ਸੱਚਮੁੱਚ ਹੈ ਹਾਂ ਅਰੇ ਕਿਹੜਾ ਪਿੰਡ ਹੈ ਮਾਨ ਹਾਂਜੀ ਮਾਨ ਬਹੁਤ ਮਤਲਬ ਇਹ ਮਲੋ ਕੰਡੀਸ਼ਨ ਜਿਹੜੀ ਆ ਘਰ ਦੀ ਇਹ ਮਤਲਬ ਹਰ ਦਾ ਟਾਈਮ ਹੋਈ ਜਾਂ ਇਸ ਤੋਂ ਪਹਿਲੇ ਤੋਂ ਹਰ ਢੇ ਹਰ ਢੇ ਤਰ੍ਹਾਂ ਹ ਹਾਂ ਹਾਂ ਜੀ ਡਾਕਟਰ ਕਾ ਜੋ ਵਾਲੀ ਲਾਤਾ ਸਭ ਨਾ ਸੋ ਗਿਆ ਹ ਬਲਕ ਮੰਜੇ ਮੰਜੇ ਪਏ ਮੰਜੇ ਤਾਂ ਚਾਰੇ ਜੁੜ ਗਏ ਮੈਂ ਵੀਰਾਂ ਭਰਾਵਾਂ ਨੇ ਡੇਰ ਤੇ ਐ ਬਾਕੀ ਸਮਾਨ ਸਾਰਾ ਟੁੱਟ ਭਜ ਗਿਆ ਸਾਰ ਮਤਲਬ ਕੌਣ ਕੌਣ ਪਰਿਵਾਰ ਵਿੱਚ ਹ ਮੇਰਾ ਬੇੜਾ ਟੇਕ ਗੁੱਡੀ ਆ ਮੰਜੇ ਹੋਰ ਕੌਣ ਹੋਰ ਨਹੀਂ ਕੋਈ ਮੈਂ ਬੈਠਾ ਹਾਂ ਮੇਰੇ ਦੋ ਮੇਰੇ ਦੋਨਾਂ ਦੀਆਂ ਗੱਲਾਂ ਕੀ ਗੁੜੀਆਂ ਹੀ ਬੋਲ ਦੱਸਾਂਗੀ ਨਾ ਵਾ ਡੀਓ ਹੈ ਦੇਖੋ ਅਸੀਂ ਨਹੀਂ ਹਾਂ ਮੈਂ ਇਕੱਲੀ ਮਰ ਮਾ ਬੱਚੇ ਦੀ ਜਿਹੜੀ ਮਾਂ ਮੋ ਕਿੱਥੇ ਜਿਹੜੀ ਮਾਂ ਚੜੀ ਗਈ ਮੇਰਾ ਮੁੰਡਾ ਇਤਰਾ ਹੋ ਗਿਆ ਟੈਗ ਹੋ ਗਿਆ ਉਹ ਇਤਰਾ ਹੋ ਗਿਆ ਤਾਂ ਉਹ ਵੀ ਚੜੀ ਗਈ ਮੁੰਡਾ ਛੱਡ ਗਈ ਇੱਕ ਵੱਡਾ ਮੁੰਡਾ ਹੈ ਉਹਦੀ ਵੀ ਕੁੜੀ ਹੀ ਤੇ ਉਹ ਵੀ ਉਹਦੀ ਮਾਂ ਛੱਡ ਕੇ ਚੜੀ ਗਈ ਉਹ ਤਾਂ ਕਿਸ ਸਮੇ ਜਿਹੜੀ ਆ ਮੈਰਿਜ ਹੋਈ ਆ ਤੇ ਕਿਸ ਸਮੇ ਜਿਹੜੀ ਆ ਇਹ ਬੱਚੇ ਦੀ ਜਿਹੜੀ ਆ ਮਤ ਜਿਹੜੀ ਚੱਲ ਗਈ ਸਾਰੀ ਦੱਸ ਇਰੀ ਮਰਾ ਉਹ ਦਸਵਾ ਕਰਕੇ ਤੇ ਚੜੀ ਗਈ ਜੀ ਹਾਂ ਮੈਂ ਹੁਣ 10-10 ਰੁਪਏ ਬਣਾ ਪੜਾਉਂਦਾ ਲਿਖਿਆ ਅੱਜ ਵੇਖ ਲੈ ਮਤਲਬ ਦਸ ਭੂਗਤਵਾ ਜੰਮਲ ਚਲ ਗਈ ਮਤਲਬ ਕੀ ਕੋਈ ਅਣਬਣ ਹੋ ਗਈ ਜਾਂ ਕੀ ਕਰ ਗਈ ਨਾ ਨਾ ਉਹ ਅੰਡੇ ਹੀ ਮਹਿਣਾ ਹੀ ਨਹੀਂ ਨਾ ਵੰਡੇ ਮੈਂ ਜ਼ਿੰਦਗੀ ਬੱਚੇ ਦੇ ਸਿਰ ਤੇ ਨਹੀਂ ਕੱਢਣੀ ਤੇ ਮੈਂ ਵੀ ਵਿਆਹ ਕਰਾਉਣਾ ਮਚਰੀ ਗਈ ਬਸ ਹੁਣ ਤੱਕ ਕਿੰਨਾ ਸਮਾਂ ਹੋ ਗਿਆ ਜਿਹੜੀ ਉਹ ਗਈ ਉਹ ਨੂੰ ਹੋ ਗਏ 10 ਕਸਰ ਗਈ ਨਾ ਉਦੋਂ ਬੱਚਾ ਕਿੰਨੇ ਛੋੜਾ ਜਾਈ ਹੁਣ ਬੈੰਦਾ ਨਾਹੀਂ ਹਾਂਜੀ ਮਤਲਬ ਫਿਰ ਜਾਨਕੀ ਪਰਵ ਸਾਰੀ ਜਿਹੜੀ ਤੁਸੀਂ ਕੀਤੀ ਹਾਂ ਮੈਂ ਕੀਤੀ ਹਾਂ ਹਾਂਜੀ ਮਤਲਬ ਲੱਗਦਾ ਨੇ ਉਹਨੂੰ ਮਤਲਬ ਐਡੀ ਬੇਰਹਿਮ ਜਿਹੜੀ ਆ ਮਾਂ ਨੂੰ ਇਹ ਦਰਸਣਾ ਨਾ ਨਾ ਉਹਨੂੰ ਨਹੀਂ ਦਰਸਾਉ ਰਿਹਾ ਰਹਿਣਾ ਪੇਰ ਬੱਚਾ ਵਾ ਕਾਕਾ ਹੋਇਆ ਹਾਂਜੀ ਆ ਇੱਥੇ ਚੌੜੇ ਬੈਠੀ ਆ ਕਿ ਉਹ ਕਿਨੇ ਦੂਰ ਆ ਹਾਂ ਪਿੱਛੇ ਚੌੜੇ ਆਂਦੀ ਜਾਂਦੀ ਮਿਲਦੀ ਹੈ ਇਹਨਾਂ ਮਤਲਬ ਜਦੋਂ ਤੁਹਾਡੇ ਵੀ ਸਮੇਂ ਸਾਰੇ ਮੱਲੋ ਸਾਡੇ ਤੋਂ ਵੱਡਰੇ ਵੀ ਆਏ ਸਾਰੀ ਉਮਰਾਂ ਨੇ ਕੋਈ ਇਦਾਂ ਨਹੀਂ ਹੈਗਾ ਪਰ ਜਿਹੜੀ ਐਸ ਹਾਲਾਤ ਦੇ ਵਿੱਚ ਜਿਹੜੀ ਮਾਡਰਨ ਜਮਾਨਾ ਹੋ ਗਿਆ ਵਾ ਕਿਤਨੇ ਕਿਤੇ ਲੱਗਦਾ ਨਹੀਂ ਪਈ ਇਹ ਮਤਲਬ ਗਲਤ ਬੰਨਣ ਦੀ ਜਰੂਰ ਜਾਂ ਤੁਰਨਾ ਹੂੰ ਆਹ ਭਰਾ ਹੁਣ ਸੋਚਣ ਵਾਲਾ ਉਹਨੂੰ ਲਕਟੀਆਂ ਸਤਾਈ ਉਮਰਾ ਕੱਢ ਲੈਣਦੇ ਆ ਇਹ ਤਾਂ ਫੇਰ ਪੁਰਾਣਾ ਹੀ ਆ ਵੀ ਪੁਰਾਣਾ ਹੀ ਤਾਂ ਨੇ ਜਦੋਂ ਨਹੀਂ ਸੋਚਿਆ ਹਣ ਫਿਰ ਕੀ ਆਸੀ ਸੋਚਣ ਦੇ ਅਖਤਿਆਰ ਹੋਇਆ ਹਾਂ ਹੈਬ ਪਰ ਸਾਡੇ ਟੈਨ ਬੱਚੇ ਸੀ ਤੁਹਾਡਾ ਘਰ ਵਾਲਾ ਇਸ ਤਰ੍ਹਾਂ ਹੋ ਗਿਆ ਤਾਂ ਹਿੰ ਕੱਢੀ ਸੀ ਉਮਰਾ ਉਹ ਨਾ ਬਿਤੇ ਨਾ ਬਚਾ ਸਰ ਤੇ ਵਿਆਹ ਵੀ ਸਾਰਾ ਕੰਮ ਕੀਤਾ ਹੁਣ ਫੇਰ ਉਤਰਾਂ ਦੇ ਉਤਰ ਨਹੀਂ ਤੇ ਨਾ ਜੋ ਕੋਈ ਵੀ ਨਹੀਂ ਕੀ ਕਰੀਏ ਫੇਰ ਹੁਣ ਮਤਲਬ ਲੱਗਦਾ ਨਹੀਂ ਕੋਈ ਸਰਕਾਰ ਨੂੰ ਇਦਾਂ ਦੇ ਕੋਈ ਸਖਤ ਜਿਹੜੇ ਕਾਨੂੰਨ ਜਿਹੜੇ ਬਣਾਉਣੇ ਚਾਹੀਦੇ ਨੇ ਵੀ ਇਦਾਂ ਦੇ ਜਿਹੜੇ ਮੰਨ ਲੋ ਜਿਹੜੇ ਕੇਸ ਹੋ ਰਹੇ ਨੇ ਅਣਗਿਣਤ ਕੇਸ ਹੋ ਰਹੇ ਨੇ ਉਹ ਨਾ ਹੋਣ ਹੂੰ ਇਹ ਚਾਹੀਦਾ ਨਾ ਨਾ ਨੂੰ ਹਣਾ ਕਰਨਾ ਵੀ ਪਿੰਡਾਂ ਨਾਲ ਬਥੇਰਾ ਆਖਿਆ ਵੇਖਿਆ ਨਹੀਂ ਮੰਨੀਆਂ ਉਹ ਤਾਂ ਕਦੀ ਇਹ ਬੱਚੇ ਨੇ ਮਾਂ ਦਾ ਜਾਂ ਪਿਓ ਦਾ ਜ਼ਿਕਰ ਨਹੀਂ ਕੀਤਾ ਪਿਓਰਾ ਕਰਦਾ ਮਾੜਾ ਨਹੀਂ ਹਨ ਕਰੀ ਨਾਲ ਮਾਂ ਨੇ ਵੇਖੀ ਨਹੀਂ ਤਾਂ ਮਾਰਾ ਕੀ ਕਰਨਾ ਪਿਓ ਉਹਨੂੰ ਵੇਖਿਆ ਪਿਓਰਾ ਕਰਦਾ ਉਹ ਤਾਂ ਫਿਰ ਕਿਵੇਂ ਸਾਰਾ ਜਿਹੜਾ ਬਾ ਸਰਕਲ ਜਿਹੜਾ ਕਰਦਾ ਕਿਵੇਂ ਮੱਲੂ ਇਸ ਬੱਚੇ ਛੋਟੇ ਲਾ ਕੇ ਕਿਵੇਂ ਜੜਾ ਮਟੇ ਨੂੰ ਦਦਾ ਇਹ ਆ ਮੈਂ ਪਰੇਸ਼ਨ ਮਿਲਦੀ ਹੈ ਮੈਨੂੰ ਮੈਂ ਬਸ ਹੋਏ ਤੋਂ ਕਰਦੀ ਕਿੰਨੀ ਮਤਾਂ ਪੇਚਣਾ 1500 ਮਤਲਬ 1500 ਰੁਪਏ ਦੇ ਵਿੱਚ ਜਿਹੜਾ ਆਪਾਂ ਕਹਿ ਸਕਦੇ ਹਾਂ 1000 ਰੁਪਏ ਦਾ ਤੇ ਇੱਕ ਗਿਰਦਾ ਜਿਹੜਾ ਸੰਡਰ ਆਉਂਦਾ ਤੇ ਜਿਹੜਾ ਮਹੀਨੇ ਦਾ ਮਤਲਬ ਕਿੰਨੇ ਦਿਨਾਂ ਦਾ ਕਿੰਨਾ ਵੱਲ ਸਾਰਾ ਸਰਕਲ ਹੁੰਦਾ ਕਿਵੇਂ ਮਿਲ ਚੱਲਦਾ ਹਣੇ ਇਤਰਾ ਹੀ ਫੜ ਤੜਕੇ ਕਰ ਲੈਣੀ ਆ ਭਰਾ ਹੋਰ ਕੀ ਕਰਨਾ ਫਿਰ ਹਣੇ ਫੜ ਫੁੜ ਕੇ ਕੇ ਫੜ ਲੈਣੇ ਆ ਜਦੋਂ ਮੁੜ ਕੇ ਦੇ ਜਾਂ ਨਹੀਂ ਚਾਹੇ ਕੋਈ ਮੇਰਾ ਇੱਕ ਮੇਰਾ ਭਰਾ ਹੈਗਾ ਚਾਹੇ ਉਹ ਮੈਨੂੰ ਦੇ ਜਾਂਦਾ ਥੋੜੇ ਬੁਤੇ ਹੋਰ ਮੇਨ ਮੇਰਾ ਕਿੰਨੇ ਕਰਨਾ ਮਤਲਬ ਕਿਸ ਸੰਸਥਾ ਵੱਲੋਂ ਜਾਂ ਕੋਈ ਸਮਾਜ ਸੇਵੀ ਵੱਲੋਂ ਕੋਈ ਮਹੀਨੇ ਦਾ ਕੋਈ ਰਾਸ਼ਨ ਕੋਈ ਇਹੋ ਜਿਹੀ ਮਦਦ ਨਹੀਂ ਕਹੀ ਨਾ ਨਾ ਕੋਹ ਨਹੀਂ ਕੋਈ ਨਹੀਂ ਟੰਡਾ ਹਾਂ ਕਦੀ ਮਤਾਂ ਕਿਨੇ ਕੋਈ ਸਮਾਜ ਸੇਵੀ ਜਾਂ ਕੇ ਸਸਤਾ ਇਤਸੋ ਕੋ ਅਪਰੋਚ ਨਹੀਂ ਕੀਤੀ ਨਾ ਮੇਟਾ ਟੰਡਾ ਫਲੱਡ ਦਰਾਨਾ ਇੰਨੇ ਮੱਲੂ ਅਨਗਿਣਤ ਜੜੀਆਂ ਸਸਤਾ ਪਿੰਡਾਂ ਦੇ ਵਿੱਚ ਫੋਰ ਅਪਰੋਚ ਕੀਤੀ ਆ ਉਹ ਮੈਂ ਦੇਖਿਆ ਕਮਰੇ ਵੀ ਜਿਹੜੇ ਨੁਕਸਾਨਦਾਈ ਹੋ ਗਏ ਨੇ ਤੁਹਾਡੇ ਤੱਕ ਕਦੀ ਅਪਰੋਚ ਨਹੀਂ ਨਾ ਨਾ ਹਾਂ ਦੇਣੀ ਇਹੋ ਜਿਹੜੇ ਆਉਂਦੇ ਰਿਹਾ ਵੀ ਸੌਦਾ-ਸੌਦਾ ਦੇਣ ਚੱਲੋ ਉਹ ਦੇ ਜੁਤੇ ਜਾਂਦੇ ਹੜਾਂ ਚ ਮੁੜ ਕੇ ਨਹੀਂ ਹੁਣ ਕੋਈ ਵੀ ਆਇਆ ਨਹੀਂ ਮਤਲਬ ਉਹ ਤਾਂ ਫਲੱਡ ਟਾਈਮ ਜਦੋਂ ਹੜਾ ਆਈ ਜਦੋਂ ਕੋਦੁੱਕੀ ਮਾਰੇ ਉਦੋਂ ਆਏ ਰਹੇ ਹੁਣ ਨਹੀਂ ਕੋਈ ਵੀ ਕਰੀਆ ਹਾਂ ਆ ਹੁਣ ਕਮਰੇ ਲੋਕਾਂ ਨੇ ਭੰਡੇ ਹ ਨਾ ਬਿਹੜਾ ਅੱਜ ਕੋਈ ਨਹੀਂ ਆਵੀ ਠਠਾ ਵਾਰੇ ਉਧਰ ਤਰਫਾਂ ਪਈਆਂ ਚੁੰਡੇ ਤੇ ਹੁਣ ਕੋਈ ਗੱਲ ਬਾਤ ਨਹੀਂ ਅਜੇ ਮਤਲਬ ਦੋ ਤਿੰਨ ਟਾਈਮ ਤੋਂ ਰੋਟੀ ਵੀ ਜਿਹੜੀ ਹੈ ਇਨਸਾਨ ਨਹੀਂ ਖਾਣੀ ਤੇ ਕਿਵੇਂ ਮਿਲੂ ਸਾਰਾ ਖਾਣਾ ਰੋਟੀ ਭਰਾਵਾ ਕਿਸੇ ਅਸ ਨਹੀਂ ਖਾਣ ਸੇਰਾ ਖਾਲ ਗੁਰਾ ਕੰਮ ਹਨ ਮੁਰਕੇ ਚਾਮੀ ਖਾਣੀ ਹੁੰਦੀ ਦੁਪਹਿਰੇ ਘੜੀ ਖਾਦੀ ਨਹੀਂ ਤੇ ਆਜੂ ਘਟ ਪੀ ਲਈਦੀ ਆ ਚਾਹ ਇਹ ਬੱਚੇ ਤਾਂ ਫਿਰ ਦੁੱਧਾ ਕਿਵੇਂ ਦੇ ਦੁੱਧ ਮੈਂ ਐਡਾ ਖੇਲ ਰਿਹਾ ਹੁਣੀ ਜਾਂਦੇ ਜੋਗਾ ਓਏ ਨੂੰ ਬੰਦੇ ਦੇਨੇ ਵਿੱਚ ਚਾਹ ਬਣਾ ਲੈਣੀ ਵਿੱਚ ਦੁੱਧ ਪਿਆਰ ਦੇਣੀ ਕਿਸੇ ਵੇਲੇ ਘਟ ਇਗਾਰੀ ਤਾਂ ਚਾਹੀ ਪਿੰਡਾ ਦੁੱਧ ਕਹਿ ਰਾ ਡਾਕੜਾ ਨਾ ਕੋਈ ਬੰਦਾ ਕੋਈ ਨਹੀਂ ਤਾਂ ਉਹ ਜਿਹੜਾ ਅੰਦਰ ਸਿਲੰਡਰ ਪਿਆ ਉਹ ਭਰਿਆ ਯੂਜ਼ ਕਰਦੇ ਜਾਂ ਖਾਲੀ ਪਿਆ ਨਹੀਂ ਉਹ ਅੱਜ ਹੀ ਭਰਾ ਕੇ ਆਂਦਾ ਅੱਜ ਹਾਂਜੀ ਹੂੰ ਪਹਿਲਾਂ ਕਾਫੀ ਟਾਂ ਤੱਕ ਨਹੀਂ ਭਰੇਗਾ ਨਾ ਨਾ ਕੀ ਚੱਕਰ ਹੋਇਆ ਕਾਫੀ ਕੁ ਭਿਓੜੀ ਹੈ ਨਹੀਂ ਕੀ ਤੇ ਉਹ ਨਹੀਂ ਭਰਦਾ ਕੋਈ ਅੱਜ ਕਿਸੇ ਕੋ ਆਹ ਵੇਖ ਕੇ ਭਰਾਇਆ ਹੂੰ ਤਾਂ ਸਿੱਧਾ ਭਰਦਾ ਹੂੰ ਹਾਂਜੀ ਪਿਆਜਾ ਵੇਖ ਕੇ ਭਰਾਇਆ ਉਹ ਵੀ ਮਾਤਾ ਕਹਿੰਦੇ ਮਦਦ ਕੀਤੀ ਜਾਂ ਫਿਰ ਕੋਲ ਮਲੋਕ ਨਹੀਂ ਕੋਲੋਂ ਭਰਾਇਆ ਹਾਂ ਇਹਨੇ ਜਗਾ ਭਰਾ ਕੌਣ ਕਰਦਾ ਹੀ ਕੋਈ ਕਿਸੇ ਦੀ ਮਾਂ ਤਾਂ ਕੋਈ ਨਹੀਂ ਕਰਦਾ। ਮੈਂ ਵੀ ਕੋਈ ਵੀ ਨਹੀਂ ਕਰਦਾ। ਉਹ ਵੀ ਆ ਨਹੀਂ ਉਹ ਵੀ ਆਵੇ ਕਟ ਉਹ ਵੀ ਲਿਆ ਹੀ। ਆਠਾ ਉਹ ਪਰਵਣਿਆਂ ਨੇ ਕੇ ਕੋ ਲੈ ਕੇ ਦਿੱਤਾ ਹੈ। ਉਹ ਵੀ ਆ ਨਹੀਂ ਸਾਡਾ। ਉਹਨਾਂ ਦਾ ਉਹਨਾਂ ਲਜਰੋ ਜੀ ਕਰੇ ਲੈ ਜਣੋਂ ਨਾ ਰਹੀ। ਮੈਂ ਤਾਂ ਮੈਂ ਦੇਖਿਆ ਬਿਸਤਰੇ ਵੱਡ ਦੇ ਉੱਤੇ ਤਰਪਾਲ ਪਾਈ ਕੀ ਕਰਨ ਤਰਪਾਲ ਪਾਈ। ਚੁੰਡਾ। ਹਾਂ ਚੁੰਡਾ। ਮੈਂ ਵੀ ਸਾਰਾ ਚੁੰਡਾ ਉੱਤੇ ਵੀ ਉਹ ਤਰਪਾਲ ਪਾਈ ਜੀ। ਮਾਦਾ ਦੇਖਿਆ ਮੈਂ ਉਮਰ ਵੀ ਤਰੀ ਕਾਫੀ ਚਲੋ ਕੋਠੇ ਤੱਕ ਚਲੋ ਨਹੀਂ ਸਰੀਬ ਦੇ ਹਸਾਬ ਦੇ ਨਾਲ ਚੜਨ ਜੁਗਾ ਕਦੀ ਰਿਸ਼ਤੇਦਾਰਾਂ ਵੀ ਆ ਕੇ ਥੋੜੀ ਬੋਤੀ ਜਿਹੜੀ ਕਮਰੇ ਨੂੰ ਮਨਟੇਨ ਕੀਤੀ ਅਰੇ ਇਸ ਤਰ੍ਹਾਂ ਕਿਨੇ ਆਉਣਾ ਕੋਈ ਵੀ ਨਹੀਂ ਆਉਂਦਾ ਇੱਥੇ ਆਣਾ ਛਰੀਕ ਨਹੀਂ ਕੋਈ ਪੁੱਛਦਾ ਨਾ ਰਿਸ਼ਤੇਦਾਰਾਂ ਨੇ ਕਿਨੇ ਆਉਣਾ ਨਾ ਵੀ ਇੱਥੇ ਮੇਰੇ ਕੋਲ ਨਹੀਂ ਕੋਈ ਵੀ ਭਰਾ ਆਉਂਦਾ ਮੈਂ ਕੱਲੀ ਮਾ ਤਾਂ ਮੁੰਡੇ ਕੁੜੀ ਨਹੀਂ ਹੋਈ ਇਹ ਇੱਕ ਵੱਡੀ ਕੁੜੀ ਸੀ ਤੇ ਦੋ ਮੁੰਡੇ ਪਹਿਲਾ ਕੁੜੀ ਮਾਰੀ ਫਿਰ ਬਾਅਦ ਉਹ ਤਾਂ ਛੋਟਾ ਮੁੰਡਾ ਫਿਰ ਨਿੱਕਾ ਹੂੰ ਹਾਂ ਆਵੇ ਫੋਟੋਆਂ ਪਈਆਂ ਘਰੇ ਹੀ ਹਨਾ ਮਤਲਬ ਬੱਚੇ ਚਲੋ ਉਹ ਬੱਚੇ ਦੀ ਵੀ ਰਸਤੇ ਸਾਰਾ ਇੰਨੇ ਬੇਰਮ ਇੰਨਾ ਮਤਲਬ ਸਪੇਸ ਚਟਾ ਖੂਨ ਹੋ ਗਿਆ ਵੀ ਮਤਲਬ ਬੱਚੇ ਦਾ ਹੁਣ ਕੋਈ ਹੋਵੇ ਨਾ ਕੋਈ ਆਵੇ ਨਾ ਇਹ ਮੇਰੀ ਕੁੜੀਆ ਦੋਈ ਮਰ ਗਈ ਤਾਂ ਹੁਣਾ ਕਿੰਨੇ ਦੋਤੀਆ ਮੇਰੀ ਨੋਰਾ ਵੀ ਉਹ ਕੁੜੀ ਦੀ ਜਿਹੜੀ ਕੁੜੀ ਤਾਂ ਮੈਂ ਦੱਸਣ ਲਈ ਨੋਰੀ ਕੁੜੀ ਆ ਤੇ ਉਹ ਹੁਣ ਮੇਰੇ ਕੋ ਮੈਂ ਹੀ ਲਿਆਈ ਆ ਤੇ ਮੈਂ ਹੀ ਉਹਦੀ ਵੀ ਮਾਂ ਮਾਰਗੀ ਤਾਂ ਵੀ ਨਹੀਂ ਕੀਤੀ ਰਹੀ ਤੇ ਉਹ ਵੀ ਮੈਂ ਵਿਆਹੀ ਤੇ ਉਹ ਵੀ ਹੁਣ ਪਾਲੀ ਤੇ ਉਹ ਐ ਅੰਰੀ ਜਾਂਦੀ ਹਾਈ ਫੋਟੋ ਉਹ ਨਹੀਂ ਲੱਗੀ ਅੰਦਰ ہاں ਬਿਉੜੀ ਫੋਟੋ ਲੱਗੀ ਤੋ ਹੋਏ ਵਿਚਾਰੀ ਆਉਂਦੀ ਆ ਹੋਰ ਮੇਰੇ ਕੋ ਕਿਨੇ ਆਉਣਾ। ਮਾ ਪਿਓ ਹੋਈ ਹੁੰਦੀ ਜਾਂਦੀ ਆ। ਮਤਲਬ ਜਿਵੇਂ ਹੁਣ ਦਾਨੀ ਸੱਜਣ ਨੇ ਆਮ ਜੜੀਆਂ ਮਤਲਬ ਇਦਾਂ ਦੇ ਬੇਸਾਰੇ ਲੋਕਾਂ ਜਿੱਤੇ ਮਤਲਬ ਕਰਨ ਦੇ ਜਿਤਨੀ ਪਾਉ ਪੇਂਦੀ ਤਾਂ ਉਹ ਪਹੁੰਚਦੇ ਤੁਹਾਡੇ ਤੱਕ ਮਤਲਬ ਕਿਨੇ ਪਹੁੰਚਣਾ ਤੇ ਕਿਹੜਾ ਮਤਲਬ ਡਰੈਸਰ ਤੇ ਕਿਹੜਾ ਪੈਂਦੇ? ਪੈਂਡ ਮਾਣ। ਹਾਂਜੀ। ਮੈਂ ਵੀ ਮਾਣ ਪੈਂਦੇ। ਕੀ ਮਤਲਬ ਨਾਂ ਜਿਹੜਾ ਮਤਲਬ ਕੀ ਕੀ ਮਤਲਬ ਉਹ ਤੋਂ ਜਿਹੜਾ ਚੱਲਦਾ ਸ਼ੁਰੂ ਤੋਂ ਤੱਕ ਦਾ। ਨਾ ਮੇਰਾ ਨਾਮ ਰਮਿੰਦਵ। ਹਾਂਜੀ। ਮਾਤਾ ਕਿਸੇ ਤਰ੍ਹਾਂ ਦੀ ਜਿਹੜੀ ਮਦਦ ਚਾਹੀਦੀ ਕੋਈ ਰਾਸ਼ਨ ਦੀ ਮਦਦ ਚਾਹੀਦੀ ਜਾਂ ਕੋਈ ਕਮਰੇ ਦਾ ਜੜਾ ਹੋਣਾ ਚਾਹੀਦਾ ਰਾਸ਼ਨ ਦੇ ਵੀ ਭਰਾ ਹੋਣੀ ਚਾਹੀਦੀ ਤਾਂ ਕਮਰੇ ਵੀ ਪੈਣਾ ਚਾਹੀਦੇ ਹੁਣ ਕੰਮ ਤਾਂ ਸਾਰੇ ਹੀ ਆ ਹੁਣ ਇੱਥੇ ਕਿਹੜਾ ਕੋਈ ਹੈਗਾ ਕਮਾਉਣ ਵਾਲਾ ਵੀ ਜਿਹੜਾ ਕਰ ਦੂ ਨਾ ਵੀ ਇੱਥੇ ਕੋੜਾ ਕੋਈ ਕਮਾਉਣ ਵਾਲਾ ਤੋਂ ਮਾਤਾ ਦਿਨਾਲ ساری ਗੱਲਬਾਤ ਜਿਹੜੀ ਆ ਕੀਤੀ ਬਿਆਨ ਕੀਤਾ ਦੁੱਖ ਦਰਦ ਜਿਹੜਾ ਬਿਆਨ ਕੀਤਾ ਮਾਤਾ ਦੀ ਪਰਵਲੀ ਵਿੱਚ ਪੁੱਤ ਵੀ ਛੜੇ ਮਾਤਾ ਨੂੰ ਜਿਹੜੇ ਮਤਲਬ ਚਲੋ ਕੁਦਰਤੀ ਜਾਂ ਮਾਰ ਕਹਿ ਸਕਦੇ ਆ ਜੋ ਵੀ ਮਿਲ ਹੋਇਆ ਇਹ ਫਿਰ ਹੋਇਆ ਉਹ ਬੱਚਾ ਜਿਹੜਾ ਛੋਟਾ ਸੀ ਜਿਹੜੀ ਆ ਉਸਦੀ ਦਤੋਂ ਦੇ ਮਗਰੋਂ ਘਰ ਵਾਲੇ ਦੇ ਉਸ ਨੂੰ ਜਿਹੜਾ ਛੱਡ ਕੇ ਜਿਹੜੀ ਚੱਲ ਗਈ ਸੋ ਸਾਰੇ ਬੱਚੇ ਛੋਟੇ ਦੀ ਵੀ ਜਿਹੜੀ ਆ ਮਾਤਾ ਦੇ ਵੱਲੋਂ ਜਿਹੜੀ ਆ ਉਸ ਦੀ ਦੇਖ ਰਿਕ ਜਿਹੜੀ ਆ ਕੀਤੀ ਜਾ ਰਹੀ ਆ ਸੋ ਜਿਹੜੀਆਂ ਸਮਾਜ ਸੇਵੀ ਸੰਸਥਾ ਨੇ ਜਾਂ ਕੋਈ ਜਥੇਬੰਦੀਆਂ ਜਾਂ ਅਨਰਹੀ ਵੀਰ ਨੇ ਇਦਾਂ ਦੇ ਲੋਰਬੰਦ ਪਰਿਵਾਰਾਂ ਦੀ ਜਿਹੜੀ ਸੇਵਾ ਕਰਦੇ ਨੇ ਸੋ ਇੱਕ ਵਾਰੀ ਜ਼ੀਰੋ ਫੀਲਡ ਤੇ ਆ ਕੇ ਮਾਤਾ ਦੀ ਜਿਹੜੀ ਕੰਡੀਸ਼ਨ ਵੇਖਣ ਤਾਂ ਜੋ ਵੀ ਇਸ ਦੀ ਮਦਦ ਦੀ ਜਿਹੜੀ ਵੱਤ ਵਤ ਜਿਹੜੀ ਆ ਮਦਦ ਜਿਹੜੀ ਆ ਉਹ ਕਰਨ ਜੋਗ ਹੈ ਉਹ ਜ਼ਰੂਰ ਆ ਕੇ ਕਰਨ ਸੋ ਮੈਂ ਆ ਤੁਹਾਡਾ ਆਪਣਾ ਪੱਤਰਕਾਰ ਲਾਪਰੀ ਸਿੰਘ